ਹਾਂਜੀ ਦੋਸਤੋ, ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਗੱਡੀ ਦੀ ਮੋਡੀਫਿਕੇਸ਼ਨ ਕਰਵਾਉਣੀ ਹੈ ਤੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਗੱਡੀ ਦੀ ਮੋਡੀਫਿਕੇਸ਼ਨ ਹੈ ਜਿਹੜੀ ਉਹ ਦੂਜਿਆਂ ਨਾਲੋਂ ਅਲੱਗ ਹੋਵੇ ਅਤੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਜਿਹੜੀ ਗੱਡੀ ਹੈ ਉਹ ਸੜਕ ਦੇ ਉੱਪਰ ਜਾਂ ਰੋਡ ਦੇ ਉੱਪਰ ਜਾਂ ਹਾਈਵੇ ਦੇ ਉੱਪਰ ਜੰਮ ਕੇ ਚੱਲੇ ਅਤੇ ਤੁਹਾਨੂੰ ਹੈ ਜਿਹੜਾ ਦੂਸਰਿਆਂ ਨਾਲੋਂ ਆਪਣੀ ਗੱਡੀ ਦੀ ਇੱਕ ਅਲੱਗ ਡੈਸ਼ਿੰਗ ਚਾਹੀਦੀ ਹੈ, ਪਰ ਤੁਸੀਂ ਵੈਰਾਈਟੀ ਨਾ ਮਿਲਣ ਦੇ ਕਾਰਨ ਪਰੇਸ਼ਾਨ ਹੋ, ਤਾਂ ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚਿਆ ਅਲੋਏ ਦੀ ਦੁਨੀਆ ਦੇ ਵਿੱਚ, ਜਿੱਥੇ ਤੁਹਾਨੂੰ ਮੇਰੇ ਪਿੱਛੇ ਦੇਖ ਸਕਦੇ ਹੋਗੇ 13 ਇੰਚੀ ਤੋਂ ਲੈ ਕੇ 24 ਇੰਚੀ ਤੱਕ ਦੇ ਅਲੋਏ ਅਤੇ ਹਰ ਕੰਪਨੀ ਦਾ ਟਾਇਰ ਹੈ ਜਿਹੜਾ ਤੁਹਾਨੂੰ ਮਿਲਣ ਵਾਲਾ ਹੈ। ਸਾਡੇ ਪਿੱਛੇ ਤੇ ਸਾਈਡ ਦੇ ਉੱਤੇ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜੇ ਇੱਥੇ ਅਲੋਏ ਦੀ ਵੈਰਾਈਟੀ ਹੈ ਜਿਹੜੀ ਤੁਹਾਨੂੰ ਮਿਲਣ ਵਾਲੀ ਹੈ ਕਿ ਜਿੱਥੇ ਤੁਹਾਡੀ ਗੱਡੀ ਦੀ ਜਿਹੜੀ ਹੈਗੀ ਹੈ, ਜਿੱਥੇ ਮਾਈਲੇਜ ਵਧਣ ਵਾਲੀ ਹੈ, ਉੱਥੇ ਹੀ ਤੁਹਾਡੀ ਗੱਡੀ ਦੀ ਜਿਹੜੀ ਚਲਾਈ ਹੈ ਉਹਦੇ ਵਿੱਚ ਫਰਕ ਪੈਣਾ, ਉੱਥੇ ਹੀ ਤੁਹਾਡੀ ਗੱਡੀ ਜਦ ਲੰਘੇਗੀ ਤਾਂ ਲੋਕ ਵੀ ਹੈ ਜਿਹੜੇ ਉਹ ਖੜ੍ਹ ਖੜ੍ਹ ਦੇਖਣਗੇ, ਜਿੱਥੇ ਤੁਹਾਨੂੰ ਵੱਖ-ਵੱਖ ਤਰ੍ਹਾਂ ਦੇ ਅਲੋਇਜ਼ ਨੇ ਜਿਹੜੇ ਉਹ ਮਿਲਣ ਵਾਲੇ ਨੇ। ਅਲੋਇਜ਼ ਦੇ ਲਈ ਅਤੇ ਵਧੀਆ ਕੰਪਨੀ ਦੇ ਟਾਇਰਸ ਦੇ ਲਈ ਕਿੱਥੇ ਆਉਣਾ ਹੈ ਅਤੇ ਕਿਹੜੀ-ਕਿਹੜੀ ਵੈਰਾਈਟੀ ਇੱਥੇ ਹੈਗੀ ਹੈ, ਉਸ ਨੂੰ ਲੈ ਕੇ ਅਸੀਂ ਅੱਜ ਬਾਂਸਲ ਅਲੋਇਜ਼ ਧਨੌਲਾ ਰੋਡ ਬਰਨਾਲਾ ਦੇ ਸੰਚਾਲਕ ਦੇ ਨਾਲ ਗੱਲਬਾਤ ਕਰਾਂਗੇ। ਕਿਹੜੀ-ਕਿਹੜੀ ਕੰਪਨੀ ਦੇ ਅਲੋਇਜ਼ ਨੇ ਜਿਹੜੇ ਉਹ ਮਿਲਣ ਵਾਲੇ ਨੇ ਅਤੇ ਕਿਹੜੀ-ਕਿਹੜੀ ਕੰਪਨੀ ਦੇ ਟਾਇਰਸ ਨੇ ਜਿਹੜੇ ਉਹ ਮਿਲਣ ਵਾਲੇ ਨੇ ਤੇ ਕਿਹੜੀ-ਕਿਹੜੀ ਵੈਰਾਈਟੀ ਹੈ ਜਿਹੜੀ ਉਹ ਇੱਥੇ ਰੱਖੀ ਗਈ ਹੈ। ਤਾਂ ਆਓ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ। ਵੀਰ ਜੀ, ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਕਿ ਮੇਰੀ ਗੱਡੀ ਸਭ ਤੋਂ ਵੱਖਰੀ ਦਿਖੇ, ਮੇਰੀ ਗੱਡੀ ਦੀ ਮੋਡੀਫਿਕੇਸ਼ਨ ਵਧੀਆ ਹੋਵੇ, ਅਲੋਇਜ਼ ਵਧੀਆ ਹੋਣ, ਪਰ ਉਹਨੂੰ ਵੈਰਾਈਟੀ ਨਹੀਂ ਮਿਲ ਪਾਉਂਦੀ। ਇਸ ਦੇ ਨਾਲ ਨਾਲ ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਕਿ ਮੇਰੀ ਗੱਡੀ ਸੜਕ ਤੇ ਜੰਮ ਕੇ ਚੱਲੇ, ਯਾਨੀ ਕਿ ਕਿਸੇ ਪ੍ਰਕਾਰ ਦੀ ਡਿਸਟਰਬੈਂਸ ਨਾ ਹੋਵੇ, ਹਨਾ? ਪਰ ਉਹਦੇ ਲਈ ਵੈਰਾਈਟੀ ਹੈ ਜਿਹੜੀ ਬਰਨਾਲੇ 'ਚ ਜ਼ਿਆਦਾਤਰ ਨਹੀਂ ਮਿਲਦੀ। ਅਲੋਇਜ਼ ਦੇ ਲੈ ਕੇ 13 ਇੰਚੀ ਤੋਂ 24 ਇੰਚੀ ਤੱਕ ਹਰ ਕੰਪਨੀ ਦਾ, ਹਰ ਬ੍ਰਾਂਡ ਦਾ ਅਲੋਏ ਯਾਨੀ ਕਿ ਮਿਲਣਾ ਮੁਸ਼ਕਿਲ ਹੈਗਾ। ਤੇ ਦੂਸਰੀ ਗੱਲ ਕਰੀਏ ਆਪਾਂ ਟਾਇਰਸ ਦੀ, ਉਹ ਵੀ ਲੋਕ ਜ਼ਿਆਦਾਤਰ ਬਾਹਰ ਪਵਾਉਣ ਦੇ ਲਈ ਜਾਂਦੇ ਨੇ। ਤਾਂ ਤੁਸੀਂ ਇੱਥੇ ਕਿਸ ਤਰ੍ਹਾਂ ਦੀ ਲੋਕਾਂ ਨੂੰ ਵੈਰਾਈਟੀ ਦੇ ਰਹੇ ਹੋ ਅਲੋਇਜ਼ ਦੇ ਵਿੱਚ?
ਵੀਰ ਜੀ, ਆਪਣੇ ਕੋਲੇ ਅਲਾਈ ਵੀਲ ਦੇ ਵਿੱਚ ਪਲਾਟੀ ਦਾ, ਜੀ ਮੈਕਸ ਦਾ, ਵਿਕਟਰ ਦਾ, ਵੋਸਨ ਦਾ, ਨਿਓ ਦਾ, ਹਰ ਕੰਪਨੀ ਦਾ, ਹਰ ਬ੍ਰਾਂਡ ਦਾ ਅਲਾਈ ਵੀਲ ਵੀ ਮਿਲੇਗਾ ਜੀ। ਜੇ ਵੀਰ ਜੀ ਆਪਾਂ ਟਾਇਰ ਦੀ ਗੱਲ ਕਰੀਏ, ਆਪਣੇ ਕੋਲੇ ਹਰ ਬ੍ਰਾਂਡ ਦਾ ਟਾਇਰ ਮਿਲੇਗਾ ਜੀ। ਜਿਵੇਂ ਟੌਪ ਬ੍ਰਾਂਡ ਦੇ ਵਿੱਚ ਮਿਚਲਨ, ਕੰਟੀਨੈਂਟਲ, ਬ੍ਰਿਜਸਟੋਨ, ਯੋਕੋਹਾਮਾ ਅਵੇਲੇਬਲ ਹੈ ਜੀ, JK, ਸੀਏਟ, ਅਪੋਲੋ। ਬਾਕੀ ਹਰ ਆਪਣੇ ਕੋਲੇ ਚਾਈਨੀਜ਼ ਟਾਇਰ ਵੀ ਅਵੇਲੇਬਲ ਹੈ ਜੀ, ਹਰ ਸਾਈਜ਼ ਦਾ ਟਾਇਰ ਅਵੇਲੇਬਲ ਹੈ ਜੀ।
ਜੀ, ਤਾਂ ਜਿਵੇਂ ਅਲੋਇਸ ਬੰਦਾ ਪਾਉਂਦਾ ਜਦੋਂ ਤੇ ਟਾਇਰਸ ਬੰਦਾ ਪਾਉਂਦਾ ਤਾਂ ਉਹਦੇ ਗਾਹਕ ਦੇ ਮਨ 'ਚ ਇੱਕ ਸ਼ੰਕਾ ਹੁੰਦੀ ਹੈ ਕਿਤੇ ਕੰਪਨੀ ਘਟੀਆ ਨਾ ਹੋਵੇ ਜਾਂ ਕੱਲ੍ਹ ਨੂੰ ਇਹ ਜਲਦੀ ਖਰਾਬ ਨਾ ਹੋ ਜਾਣ, ਤਾਂ ਉੱਥੇ ਆਪਾਂ ਗਾਰੰਟੀ ਵੀ ਦਿੰਦੇ ਹਾਂ ਕੋਈ?
ਆਪਣੇ ਕੋਲ ਕੋਈ ਵੀ ਅਲਾਈ ਵੀਲ ਲੈਤਾ ਜਾਵੇ ਜਾਂ ਕੋਈ ਵੀ ਟਾਇਰ ਲੈਤਾ ਜਾਵੇ, ਆਪ ਪ੍ਰੋਪਰ ਗਾਰੰਟੀ ਦੇ ਨਾਲ, ਬਿੱਲ ਦੇ ਨਾਲ ਮਿਲੂਗਾ।
ਯਾਨੀ ਕਿ ਆਪਾਂ ਕਹਿ ਸਕਦੇ ਕਿ ਇੱਥੇ ਜਦੋਂ ਕੋਈ ਵੀ ਕਸਟਮਰ ਆਵੇਗਾ, ਜਿੱਥੇ ਉਹ ਵੈਰਾਈਟੀ ਨੂੰ ਲੈ ਕੇ ਸੰਤੁਸ਼ਟ ਹੋਵੇਗਾ, ਉੱਥੇ ਹੀ ਜਿਹੜੀ ਕੁਆਲਿਟੀ ਹੈ ਉਹਨੂੰ ਵੀ ਲੈ ਕੇ ਯਾਨੀ ਕਿ ਆਪਾਂ ਗਾਰੰਟੀ ਦੇ ਸਕਦੇ ਹਾਂ ਵੀ ਕਿਤੇ ਮਰਜ਼ੀ ਚਲਾ ਜਾਵੇ, ਕੋਈ ਚੀਜ਼ ਨਹੀਂ ਹੋਏਗੀ।
ਹਾਂਜੀ ਵੀਰ ਜੀ, ਹਾਂਜੀ।
ਤਾਂ ਜਿਵੇਂ ਹੁਣ ਵੀਡੀਓ ਦੇਖ ਕੇ ਸਾਡੇ ਭਰਾ ਆਉਣਗੇ, ਕੋਈ ਸ਼ੇਅਰ ਕਰਕੇ ਵੀ ਆਵੇਗਾ, ਉਹਨਾਂ ਲਈ ਆਪਾਂ ਕੀ ਸਪੈਸ਼ਲ ਆਫਰ ਦਵਾਂਗੇ?
ਉਹਨਾਂ ਨੂੰ ਕੁਛ ਨਾ ਕੋਈ ਸਰਪ੍ਰਾਈਜ਼ ਗਿਫਟ ਲਾਜ਼ਮੀ ਦਿੱਤਾ ਜਾਵੇਗਾ ਜੀ।
ਤਾਂ ਹਾਂਜੀ ਦੋਸਤੋ, ਦੇਖ ਸਕਦੇ ਹੋ ਮੇਰੇ ਪਿੱਛੇ ਕਿਸ ਤਰ੍ਹਾਂ ਟਾਇਰਸ ਦਾ ਪੂਰਾ ਸਟਾਕ ਹੈਗਾ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਅਲੋਇਸ ਦੀ ਵੈਰਾਈਟੀ ਦਿਖਾਈ। ਤਾਂ ਹੁਣ ਜੇਕਰ ਤੁਸੀਂ ਵੀ ਚਾਹੁੰਦੇ ਹੋ ਆਪਣੇ ਸ਼ਹਿਰ ਬਰਨਾਲਾ ਦੇ ਵਿੱਚ ਆਪਣੀ ਗੱਡੀ ਦੀ ਮੋਡੀਫਿਕੇਸ਼ਨ ਕਰਾਉਣਾ ਅਤੇ ਅਲੋਇਸ ਦੀ ਵੈਰਾਈਟੀ ਦੇਖਣਾ ਅਤੇ ਆਪਣੀ ਕਾਰ ਦੇ ਵਿੱਚ ਅਲੋਇਸ ਪਵਾਉਣਾ ਚਾਹੁੰਦੇ ਹੋ ਤੇ ਵਧੀਆ ਕੰਪਨੀ ਦੇ ਟਾਇਰ ਪਵਾਉਣਾ ਚਾਹੁੰਦੇ ਹੋ, ਇੱਥੇ ਤੁਹਾਨੂੰ ਗਰੰਟੀ ਦੇ ਨਾਲ ਹੈ ਜਿਹੜੀ ਇਹ ਸਾਰੀ ਵੈਰਾਈਟੀ ਮਿਲਣ ਵਾਲੀ ਹੈ। ਜਿੱਥੇ ਵਧੀਆ ਕੰਪਨੀ ਦੇ ਟੌਪ ਬ੍ਰਾਂਡਸ ਦੀ ਜਿਹੜੇ ਟਾਇਰ ਤੇ ਅਲੋਇਸ ਵੀਲ ਮਿਲਣ ਵਾਲੇ ਨੇ, ਉੱਥੇ ਤੁਹਾਨੂੰ ਇੱਥੇ ਵਧੀਆ ਸਰਵਿਸ ਹੈ ਜਿਹੜੀ ਉਹ ਮਿਲਣ ਵਾਲੀ ਹੈ। ਤਾਂ ਪਹੁੰਚਣਾ ਕਿੱਥੇ ਹੈ? ਐਡਰੈਸ ਨੋਟ ਕਰ ਲਓ, ਬਾਂਸਲਸ ਅਲੋਏ, ਧਨੌਲਾ ਰੋਡ, ਨੇੜੇ ਬਰਿੰਦਾ ਕਲੋਨੀ, ਬਰਨਾਲਾ।